ਪੰਜਵੇਂ ਪਾਤਸ਼ਾਹ ਨਾਲ ਬਾਕਾਇਦਾ ਧੱਕਾ ਹੋਇਆ, ਜਹਾਂਗੀਰ ਨੇ ਕੀਤਾ। ਉਹ ਤਾਂ ਕਹਿੰਦਾ ਵੀ ਅਰਜਨ ਦੇਵ ਨਾਂ ਦਾ ਹਿੰਦੂ ਜਿਹਨੇ ਆਪਦੀ ਕੂੜ ਦੀ ਦੁਕਾਨ ਗਰਮ ਕਰ ਰੱਖੀ ਸੀ ਤੇ ਉਹ ਸਾਧੂ ਮਹਾਤਮਾ ਵਰਗੇ ਕੱਪੜੇ ਪਾਉਂਦਾ ਸੀ, ਤੁਜ਼ਕੇ ਜਹਾਂਗੀਰ ਵਿੱਚ ਲਿਖਿਆ ਹੋਇਆ। ਤੇ ਮੈਨੂੰ ਵੀ ਬਹੁਤ ਦੇਰ ਤੋਂ ਰੜਕ ਰਿਹਾ ਸੀ ਕਿ ਹਿੰਦੂ ਤੇ ਮੁਸਲਮਾਨ ਉਹਦੇ ਸ਼ਰਧਾਲੂ ਹੋ ਰਿਹਾ ਹੈ। ਉਹਨੂੰ ਕੂੜ ਦੀ ਦੁਕਾਨ ਦੱਸਦਾ ਸੀ ਜਹਾਂਗੀਰ ਤੇ ਉਹਨੂੰ ਤੱਤੀ ਤਵੀ ਤੇ ਬਹਾਤਾ। ਜਿਹੜੇ ਬਾਬਾ ਨੇ ਕੀੜੀ ਨਹੀਂ ਮਾਰੀ ਉਹਨੂੰ ਤੱਤੀ ਤਵੀ ਤੇ। ਤੇ ਉਦੋਂ ਪੰਜਾਬ ਦੇ ਲੋਕ ਕਿੱਧਰ ਸੀ? ਲਾਹੌਰ ਦੇ ਲੋਕ ਉੱਠ ਖੜਦੇ, ਜਹਾਂਗੀਰ ਨੂੰ ਪੈ ਜਾਂਦੇ। ਇੰਨਾ ਤਾਂ ਤਕੜਾ ਨਹੀਂ ਸੀ ਜਹਾਂਗੀਰ, ਅਯਾਸ਼ ਬੰਦਾ ਸੀ, ਫੀਮ ਖਾਣਾ, ਠੀਕ ਹੈ ਨਾ? ਉਹਦੇ ਨਾਲ ਪੰਗੇ ਨਹੀਂ ਲੈਣੇ, ਮਗਰੋਂ ਗੱਲਾਂ ਕਰੀ ਜਾਂਦੇ ਆ। ਇਤਿਹਾਸ ਨੂੰ ਸੋਚ ਕੇ ਉਹਦੇ ਤੇ ਅਸਰ ਕਰਨਾ ਚਾਹੀਦਾ, ਫਿਰ ਸੱਚਾਈ ਸਾਹਮਣੇ ਆ ਜਾਂਦੀ ਹੈ। ਉਹ ਹੀ ਕਰਦੇ ਨੇ।
ਗੁਰੂ ਹਰਗੋਬਿੰਦ ਸਾਹਿਬ ਜੀ ਤਾਂ ਫਿਰ ਖੜੇ ਮੀਰੀ ਤੇ ਪੀਰੀ ਦੀਆਂ
ਫਿਰ ਕਿੰਨਾ ਕੁ ਰਹੇ ਵਿਚਾਰੇ, ਕਿੰਨਾ ਕੁ ਚਿਰ ਜੀਵੇ? ਆਪਾਂ ਤਾਂ ਉਹਦੇ ਨਾਲ ਨਹੀਂ ਲੜੇ ਵਿਚਾਰੇ ਉਹਦੇ। ਆਹ ਸਿਰਫ ਮਾਲਵੇ ਦੇ ਵਿੱਚ ਕੁਝ ਜਿਹੜੇ ਬਰਾੜ ਬੱਚੇ ਸੀ ਉਹਦੇ ਨਾਲ ਖੜ ਕੇ ਥੋੜਾ ਚਿਰ, ਇੰਨੀਆਂ ਜੰਗਾਂ ਵੀ ਨਹੀਂ ਹੋਈਆਂ।
ਮਤਲਬ ਗੱਲ ਹੈ ਵੀ ਆਪਾਂ ਜਦੋਂ
ਇਕੱਲੇ ਉਹ ਕੀ ਕਰਦੇ, ਸਾਰਾ ਪੰਜਾਬ ਉਹਨਾਂ ਨਾਲ ਰਲਦਾ, ਉਹਦਾ ਰਲਿਆ ਨਹੀਂ ਹਾਂਜੀ, ਦਸਵੇਂ ਪਾਤਸ਼ਾਹ ਨਾਲ ਰਲਦਾ, ਉਹ ਨਹੀਂ ਰਲੇ।
ਕੋਈ। ਰਲਿਆ?
ਬੰਦੇ ਬਹਾਦਰ ਨਾਲ ਰਲਦੇ, ਉਹਦੇ ਨਾਲ ਨਹੀਂ ਰਲੇ। ਐਵੇਂ ਗੱਲੇ ਆਪਦੇ ਘਰਾਂ 'ਚ ਮੌਜਾਂ ਕੀਤੀਆਂ, ਦੁਕਾਨਾਂ 'ਚ ਮੌਜਾਂ ਕੀਤੀਆਂ, ਅਯਾਸ਼ੀਆਂ ਕੀਤੀਆਂ। ਹੈਂ, ਜਿੰਨੇ ਬੰਦੇ ਚੇਤਨਾ ਸੀ ਉਹ ਵਿਚਾਰੇ ਸ਼ਹੀਦ ਹੋ ਗਏ, ਜ਼ਾਲਮ ਦੇ ਹੱਥੋਂ ਸ਼ਹੀਦ ਹੋ ਗਏ, ਠੀਕ ਕਿ ਨਹੀਂ? ਜੇ ਇਹ ਤਕੜੇ ਹੁੰਦੇ ਤੇ ਜ਼ਾਲਮ ਨੂੰ ਇਹਨਾਂ ਨੇ ਸ਼ਹੀਦ ਕਰ ਦੇਣਾ ਸੀ।
ਸ਼ਹੀਦ ਕਰ ਦੇਣਾ।
ਬਸ ਸਿੱਧੀ ਗੱਲ ਹੈ।
ਸ਼ਹੀਦ ਨਹੀਂ, ਜ਼ਾਲਮ, ਚਲੋ ਸ਼ਹੀਦ ਨਹੀਂ
ਨਹੀਂ, ਫਿਰ ਦੂਜਿਆਂ ਨੇ ਕਹਿਣਾ ਵੀ ਸਾਡਾ ਸ਼ਹੀਦ ਹੋ ਗਿਆ।
ਸਾਡਾ ਸ਼ਹੀਦ ਹੋ ਗਿਆ।
ਫਿਰ ਬਾਬਰ ਨੇ ਕਹਿਣਾ ਵੀ ਸਾਡਾ ਸ਼ਹੀਦ ਹੋ ਗਿਆ। ਹੁਣ ਆਪਾਂ ਕਹਿੰਦੇ ਵੀ ਸਾਡਾ ਸ਼ਹੀਦ ਹੋ ਗਿਆ, ਆਪਾਂ ਕਮਜ਼ੋਰ ਸੀ ਤਾਂ ਸ਼ਹੀਦ।
ਮਤਲਬ ਅਸੀਂ ਕਹਿੰਦੇ ਆ ਪੰਜਾਬੀ, ਅਸੀਂ ਕਹਿੰਦੇ ਆ ਨੰਬਰ 1 ਕੌਮ ਹੈ।
ਨਹੀਂ, ਨੰਬਰ 1
ਨੰਬਰ 1 ਕੌਮ ਹੈ, ਅਸੀਂ ਲੜਾਕੇ ਆ।
ਨਹੀਂ, ਲੜਾਕੇ ਨਹੀਂ ਹਣ, ਐਵੇਂ ਝੂਠ ਮਾਰਦੇ ਨੇ ਕੋਈ ਲੜਾਕੇ ਨਹੀਂ। ਹਾਂ ਹਾਂ, ਬਿਲਕੁਲ ਲੜਾਕੇ ਕੋਈ ਬਾਹਰਲਾ ਹਮਲਾ ਪਰ ਰੋਕ ਨਹੀਂ ਸਕੇ। ਕਦੇ ਲੜਾਕੇ ਆ ਜੀ? ਸਿਕੰਦਰ ਤੋਂ ਲੈ ਕੇ ਹੁਣ ਤੱਕ ਸਾਰੇ ਹਮਲੇ ਤੁਹਾਡੇ ਹੋਏ ਆ। ਪੰਜਾਬੀਆਂ ਨੇ ਯੂਨਾਨ ਤੇ ਹਮਲਾ ਨਹੀਂ ਕੀਤਾ। ਪੁੱਛੋ ਤਾਂ ਸਹੀ ਇਹਨਾਂ ਨੂੰ ਵੀ ਆਪਣੇ ਬਜ਼ੁਰਗਾਂ ਨੇ ਯੂਨਾਨ ਤੇ ਹਮਲਾ ਨਾ ਕਰਤਾ ਭਾਈ, ਈਰਾਨ ਤੇ ਕਰ ਦਿੰਦੇ, ਤੁਰਕੀ ਤੇ ਕਰ ਦਿੰਦੇ, ਇਰਾਕ ਤੇ ਕਰ ਦਿੰਦੇ, ਅਰਬਾਂ ਤੇ ਕਰ ਦਿੰਦੇ। ਇਹਨਾਂ ਤੇ ਕਿਤੇ ਹਮਲੇ ਹੋਏ ਨਹੀਂ, ਇਹਨਾਂ ਤੇ ਉਹਨਾਂ ਨੇ ਹਮਲੇ ਕੀਤੇ ਨੇ। ਕੀਤੇ ਕਿ ਨਹੀਂ? ਫਿਰ ਬਹਾਦਰ ਕਿੰਨੇ ਕੁ ਹੈ, ਲੜਾਕੇ ਕਿੰਨੇ ਕੁ ਨੇ? ਇਹ ਤਾਂ ਮੌਕਾ ਪ੍ਰਸਤ ਬਹੁਤ ਡਰਪੋਕ ਬੰਦੇ ਨੇ ਇਹ, ਜਿਨ੍ਹਾਂ ਨੇ ਪੰਜਾਬ ਦੀ ਰਾਖੀ ਕਰਨੀ ਸੀ ਉਹਨਾਂ ਨੇ ਨਹੀਂ ਕੀਤੀ। ਹਾਂ, ਸਧਾਰਨ ਕਿਰਤੀ ਬੰਦਾ।
ਅਫਗਾਨ ਤਾਂ ਜਿੱਤਿਆ ਨਾ?
ਹਾਂਜੀ,
ਅਫਗਾਨ ਤਾਂ ਜਿੱਤਿਆ ਨਾ।
ਕਿੰਨਾ ਕੁ ਚਿਰ? ਲੜਾਕੇ ਤੇ ਬਹਾਦਰ ਤਾਂ ਇੰਗਲੈਂਡ ਵਾਲੇ ਸੀ ਜਿਹੜੇ ਨੇ 8500 ਕਿਲੋਮੀਟਰ ਤੋਂ ਆ ਕੇ ਤੁਹਾਡੇ ਤੇ ਰਾਜ ਕੀਤਾ। ਉਹ ਸੀ ਬਹਾਦਰ, ਸਿਆਣੇ ਤੇ ਲੜਾਕੇ।
ਪਰ ਅਸੀਂ
ਅੱਜ ਵੀ ਤੁਸੀਂ ਉਹਨਾਂ ਬੰਨੀ ਝਾਕ ਕੇ ਦਿਖਾ ਦਿਓ, ਇੰਗਲੈਂਡ ਬੰਨੀ ਚਲੋ ਝਾਕ ਲਓ, ਸਾਰਾ ਹਿੰਦੁਸਤਾਨ ਇੰਗਲੈਂਡ ਬੰਨੀ ਉਂਗਲ ਕਰਕੇ ਦਿਖਾ ਦਿਓ, ਮੰਨ ਜਾਣਗੇ ਵੀ ਆਹ ਲਓ।
ਠੀਕ ਹੈ ਨਾ? ਇੰਨੇ ਬਹਾਦਰ ਨਹੀਂ। ਹਾਂ, ਗਰੀਬ ਦੇ ਨਾਲ ਜਦੋਂ ਅਸੀਂ ਗਾਲਮ ਗਾਲੀ ਹੋਣੀ ਹੁੰਦੀ ਹੈ ਨਾ ਆਪ ਤੋਂ ਗਰੀਬ ਦੇ ਨਾਲ, ਉਦੋਂ ਬਹਾਦਰੀ ਅਸੀਂ ਜ਼ਰੂਰ ਦਿਖਾ ਦਿੰਦੇ ਹਾਂ, ਇਹ ਪੱਕੀ ਗੱਲ ਹੈ।
ਪਰ ਅਸੀਂ ਇਤਿਹਾਸ ਤਾਂ ਪੜ੍ਹਦੇ ਹਾਂ ਵੀ ਕਾਬਲ ਕੰਧਾਰ ਤੇ ਅਸੀਂ ਜਿਹੜੇ ਕਾਬਜ਼ ਰਹੇ ਹਾਂ, ਜਿੱਥੇ ਕੋਈ ਜਿੱਤ ਨਹੀਂ ਪਾਇਆ ਇਤਿਹਾਸ ਦੇ ਵਿੱਚ ਕਦੇ ਕੋਈ ਜਿੱਤ ਨਹੀਂ।
ਗਰੀਬ ਨਹੀਂ, ਜਿੱਤਣ ਵਾਲੇ ਕਿਹੜਾ ਸੀ? ਆਪਾਂ ਹੀ ਸੀ ਉਹ ਤੋਂ ਪਹਿਲਾਂ ਜਿੱਤ ਨਹੀਂ ਪਾਏ ਸੀ। ਜਿੱਤ ਕੇ ਤੇ 40 ਸਾਲਾਂ ਬਾਅਦ ਆਪਣੇ ਹੱਥ ਚੋਂ ਨਿਕਲ ਗਿਆ। ਉਹੀ ਕਾਬਲ ਕੰਧਾਰ ਅੰਗਰੇਜ਼ ਦੇ ਥੱਲੇ ਆ ਗਿਆ। ਉਦੋਂ ਫਿਰ ਆਪਾਂ ਕਿੱਧਰ ਗਏ ਸੀ? 40 ਸਾਲਾਂ ਰਣਜੀਤ ਸਿੰਘ ਗੁਜ਼ਰਿਆ 1839 ਚ, ਤੇ 1849 ਤੱਕ ਸਾਰਾ ਪੰਜਾਬ, ਆਹ ਲੁਧਿਆਣਾ ਅੰਗਰੇਜ਼ ਦੇ ਨਾਲ ਖੜਾ ਸੀ, A to Z ਅੰਗਰੇਜ਼ ਦੇ ਨਾਲ।
ਹੂੰ ਹੂੰ
ਬੱਦੋਵਾਲੀ ਲੜਾਈ 'ਚ ਲੁਧਿਆਣਾ ਅੰਗਰੇਜ਼ ਨਾਲ ਖੜਾ ਸੀ। ਕੋਈ ਵੀ ਲੜਾਈਆਂ ਜਿਹੜੀਆਂ ਕਹਿੰਦੇ ਆਪਾਂ, ਸਿਕੰਦਰ ਤੋਂ ਵੀ 250 ਵਰੇ ਪਹਿਲਾਂ ਆਪਣੇ 'ਤੇ ਇੱਕ ਹਮਲਾ ਹੋਇਆ ਸੀ ਬਾਹਰਲਾ, ਉਹ 'ਚ ਵੀ ਆਪਾਂ ਹਾਰੇ ਸੀ।
ਉਹਦੇ 'ਚ ਵੀ ਹਰੇ ਸੀ।
ਮਗਰੋਂ ਆਹੀ ਲਾ ਲਓ ਆਪਣੇ 'ਤੇ ਚੀਨ ਨਾਲ ਪੰਗਾ ਪਿਆ ਸੀ ਆਪਣਾ ਥੋੜ੍ਹਾ ਚਿਰ, ਆਪਾਂ ਜਿੱਤੇ ਸੀ ਚੀਨ ਨੂੰ। ਅੱਜ ਵੀ ਚੀਨ ਤੋਂ ਸਾਰਾ ਹਿੰਦੁਸਤਾਨ ਡਰਦਾ, ਇਹ ਪੱਕੀ ਗੱਲ ਹੈ ਇਹ।
ਹੂੰ
ਹਾਂ, ਅਸੀਂ ਆਪਦੇ ਆਪਦੇ ਵਾਸਤੇ ਦਲੇਰ ਹਾਂ। ਆਪਦੇ ਗਰੀਬਾਂ ਨੂੰ ਤੰਗ ਕਰਨਾ ਹੋਵੇ, ਆਪਦੇ ਕਿਰਤੀ ਜਮਾਤ ਨੂੰ ਤੰਗ ਕਰਨਾ ਹੋਵੇ, ਔਰਤਾਂ ਨੂੰ ਅਸੀਂ ਬੇਇੱਜ਼ਤ ਕਰਨਾ ਹੋਵੇ, ਫਿਰ ਅਸੀਂ ਦਲੇਰ ਕਾਫੀ ਲੱਗਦੇ ਹਾਂ।
ਗਾਲਾਂ ਗੂਲਾਂ ਕੱਢਣ ਨੂੰ ਤੇਜ਼ ਆ,
ਗਾਲਾਂ ਕੱਢਣ ਨੂੰ ਜਿੰਨੀਆਂ ਮਰਜ਼ੀ ਕਢਾ ਲਓ, ਪਰ ਵਿੱਦਿਆ ਦੇ ਵਿੱਚ ਪਿੱਛੇ, ਇਨਸਾਫ ਲਈ ਖੜ੍ਹਨ 'ਚ ਅਸੀਂ ਬਹੁਤ ਪਿੱਛੇ। ਹੁਣ ਆਪਾਂ ਪੰਜਾਬ ਦੇ, ਆਪਾਂ ਸਾਰੇ ਪੰਜਾਬੀ ਵੱਜਦੇ ਹਾਂ। ਜਦ ਪੰਜਾਬ 'ਤੇ ਕੋਈ ਸਮੱਸਿਆ ਆਉਂਦੀ ਹੈ, ਪੰਜਾਬ ਦਾ ਇੱਕ ਹਿੱਸਾ ਜਿਹੜਾ ਸ਼ਹਿਰਾਂ ਵਿੱਚ ਜਿਹੜਾ ਰਹਿੰਦਾ, ਉਹ ਦੁਕਾਨਾਂ 'ਚ ਬੈਠਾ ਰਹਿੰਦਾ, ਕਦੇ ਪੰਜਾਬ ਦੇ ਦੁੱਖਾਂ ਨਾਲ ਨਹੀਂ ਆਉਂਦਾ, ਅੱਜ ਤੱਕ ਨਹੀਂ ਆਇਆ।
ਜਾਂਦੇ ਨਹੀਂ ਕਿੱਥੇ ਨਹੀਂ ਹੈ।
ਹੁਣ ਦੱਸੋ ਤੁਹਾਨੂੰ ਕੀ ਕਹੀਏ ਪੰਜਾਬ ਦੇ ਲੋਕਾਂ ਨੂੰ, ਬਹਾਦਰ ਹੋ ਕਿ ਕਮਜ਼ੋਰ ਹੋ ਸੇ ਭੰਜਵਾਦੀ ਹੋ?
ਹੂੰ ਹੂੰ ਹੂੰ
ਆਪਣੇ ਆਪ ਜਿਹੜੀ ਅੱਧੀ ਆਬਾਦੀ ਸੋਚੇ ਹੀ ਨਾ ਵੀ ਕੀ ਹੋ ਰਿਹਾ, ਫਿਰ ਕਿੱਥੇ ਜਾਊ?
ਪਰ ਕੁਝ ਕੁ ਲੋਕ ਤਾਂ ਹੈਗੇ ਨਾ ਅੱਜ ਵੀ।
ਨਹੀਂ, ਕੁਛ ਲੋਕ ਆ, ਉਹ ਤਾਂ ਸਾਰੀ ਦੁਨੀਆ 'ਚ ਨੇ। ਆਪਾਂ ਨੂੰ ਜਿਹੜੇ ਹੈਗੇ, ਅਸੀਂ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਥੋੜ੍ਹਾ ਕਹਿੰਦੇ ਵੀ ਤੁਸੀਂ ਕਿਉਂ ਹੋ, ਉਹ ਤਾਂ ਹੈਗੇ, ਉਹਨਾਂ ਕਰਕੇ ਹੀ ਮਾੜੀ ਮੋਟੇ ਬੈਠੇ ਆ, ਨਹੀਂ ਤਾਂ ਕਾਂ ਲੈ ਜੇ ਚੱਕ ਕੇ ਆਪਣੇ ਹੱਥ 'ਚ ਰੋਟੀ ਖੋਹ ਕੇ, ਉਹਨਾਂ ਕਰਕੇ ਹੀ ਬੈਠੇ ਆ।
ਹੂੰ
ਔਰ ਜਿਹੜੇ ਆਪਣੇ ਲਈ ਮਰ ਰਹੇ ਨੇ, ਉਹਨਾਂ ਦਾ ਬਚਿਆ ਕੱਖ ਨਹੀਂ। ਜਿਹਨੇ ਆਪਣੇ ਤੇ ਹਮਲੇ ਕੀਤੇ, ਆਪਣਾ ਬੇੜਾ ਗਰਕ ਕੀਤਾ, ਉਹਦਾ ਵਿਗੜਿਆ ਕੱਖ ਨਹੀਂ।
ਵਿਗੜਿਆ ਹੋਇਆ।
ਹੁਣ ਦੱਸੋ, ਕਸੂਰ ਤਾਂ ਫਿਰ ਆਪਣਾ ਹੀ ਹੈ ਨਾ।
ਹੁਣ ਆਪਾਂ ਜੇ ਜਿਹੜੇ ਵੀ ਜੇ ਆਪਾਂ 84 ਵੇਲੇ ਦੀ ਗੱਲ ਕਰਦੇ ਹਾਂ ਜਾਂ ਉਸ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਹੀ ਲਾ ਲਈਏ, ਤੇ ਜਿਹੜੇ ਆਪਣੇ ਵਾਸਤੇ ਖੜੇ ਨਹੀਂ ਬਚੇ ਉਹਨਾਂ ਦਾ ਕੁਛ।
ਲਾ ਲਈਏ, ਮਹਾਰਾਜਾ ਰਣਜੀਤ ਸਿੰਘ ਨੇ ਕਿੰਨੇ ਹਿੰਮਤ ਨਾਲ ਰਾਜ ਕਾਇਮ ਕੀਤਾ। ਬਹੁਤ ਔਖਾ ਸੀ ਉਸ ਵਕਤ ਰਾਜ ਕਾਇਮ ਕਰਨਾ, ਕਿਉਂਕਿ ਇੱਕ ਪਾਸੇ ਅੰਗਰੇਜ਼ ਤਕੜਾ ਹੋ ਕੇ ਆ ਰਿਹਾ ਸੀ, ਇੱਕ ਪਾਸੇ ਮਰਾਠੇ ਤਕੜੇ ਹੋ ਕੇ ਆ ਰਹੇ ਸੀ।
ਹੂੰ
ਰਣਜੀਤ ਸਿੰਘ ਨੇ ਕੋਸ਼ਿਸ਼ ਕੀਤੀ, ਇੱਕ ਰਾਜ ਕਾਇਮ ਕਰ ਲਿਆ। ਕੋਈ ਇੰਨਾ ਵੱਡਾ ਰਾਜ ਵੀ ਨਹੀਂ ਸੀ, ਸਿਰਫ 40 ਸਾਲ ਹੀ ਸੀ। 1839 ਦੇ ਵਿੱਚ ਤਾਂ ਰਣਜੀਤ ਸਿੰਘ ਤੋਂ ਵਿਦਾ ਹੋ ਗਏ ਧਰਤੀ ਤੋਂ, ਠੀਕ ਹੈ। ਔਰ ਉਹਦਾ ਰਾਜ ਕਾਇਮ ਨਹੀਂ ਆਪਾਂ ਕਰ ਰੱਖ ਕੇ, ਵਧਾਉਣਾ ਦਾ ਗੱਲ ਛੱਡੋ।
ਤੇ ਸਾਰੇ ਲੁਧਿਆਣੇ, ਪਟਿਆਲੇ, ਇੱਧਰਲਾ ਪੰਜਾਬ, ਮਾਲਵੇ ਵਾਲਾ ਹਿੱਸਾ ਸਾਰਾ ਅੰਗਰੇਜ਼ ਨਾਲ ਸੀ। ਜਾਂ ਦੱਸੋ ਨਹੀਂ ਸੀ ਤਾਂ। ਇਸ ਕਰਕੇ ਨਾ ਇਤਿਹਾਸ ਨੂੰ ਇਤਿਹਾਸਕ ਪ੍ਰਸੰਗ 'ਚ ਰੱਖੋ, ਫਿਰ ਆਪਾਂ ਸੱਚ ਪਛਾਣ ਸਕਦੇ ਹਾਂ। ਤੇ ਕੱਲਾ ਕਹਿਣਾ ਜੀ ਪੰਜਾਬੀ ਬਹਾਦਰ ਹੁੰਦੇ ਆ, ਪੰਜਾਬੀ ਦਲੇਰ ਹੁੰਦੇ ਆ, ਪੰਜਾਬੀ ਡਰਪੋਕ ਹੁੰਦੇ ਆ, ਇਹ ਨਹੀਂ ਹੈ। ਚੇਤਨਾ ਦੀ ਗੱਲ ਹੈ। ਚੇਤਨਾ ਸਾਡੇ ਕੋਲੇ ਘਾਟ ਹੈ, ਵਿੱਦਿਆ ਦੀ ਵੀ ਸਾਡੇ ਕੋਲੇ ਘਾਟ ਹੈ। ਸਾਡੇ ਕੋਲੇ ਅੰਗਰੇਜ਼ ਜਿੰਨੀ ਨਾ ਚੇਤਨਾ ਨਾ ਵਿੱਦਿਆ।
ਤਰਸੇਮ ਹੋਰਾਂ।